ਸਾਨੂੰ ਡਿੱਗਦੇ ਨੂੰ ਵੇਖਣਾ ਚਾਹੁੰਦੇ ਨੇ, ਬਸ ਉਹਨਾਂ ਪੱਲੇ ਕੱਲੀਆਂ ਉਡੀਕਾਂ ਰਹਿਣੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ। ਤੇ ਲੱਗਿਆ ਜੀ ਅੱਜ ਵਾਲਾ ਆਪਾਂ ਵਲੌਗ ਸਟਾਰਟਿੰਗ ਕਰਨ। ਤੇ ਸਾਰਿਆਂ ਨੂੰ ਪਹਿਲਾਂ ਦੀਵਾਲੀ ਦੀਆਂ ਜੀ ਬਹੁਤ ਬਹੁਤ ਮੁਬਾਰਕਾਂ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਦੀਵਾਲੀ ਵੀਹ ਤਰੀਕ ਦੀ ਮਨਾ ਰਹੇ ਹੋ ਜਾਂ ਇੱਕੀ ਤਰੀਕ ਦੀ। ਤੇ ਆਪਾਂ ਇੱਥੇ ਲੱਗ ਗਏ ਸੀਗੇ ਜੀ ਲੜੀਆਂ ਲਾਉਣ, ਤੇ ਕੱਲ੍ਹ ਵੀ ਦਾ ਪਾਪਾ ਤੇ ਮੈਂ।
ਮੇਰੀ ਗੱਲ ਸੁਣਾ, ਇਹ ਮੈਂ ਕਹਿੰਦੀ ਸੀਗੀ ਵੀ ਉਹ ਉਹਦੇ ਸਾਹਮਣੇ ਉਰੇ ਪੋਰਚ ਜਿਹੇ ਵਧੀਆ ਲੱਗਣੀਆਂ ਸੀਗੀਆਂ।
ਉਹਦੇ ਲੰਘਣ ਲੱਗੇ ਉਹ ਕਰਨਗੇ, ਫਸਣਗੀਆਂ ਵਿੱਚ।
ਫਿਰ ਇੱਥੇ ਰਹਿਣ ਦੇ।
ਮੰਮੀ, ਟੁੱਟੀਆਂ ਤੇ ਹਥੌੜੇ ਲੱਗ ਗਿਆ ਮਾਂ।
ਕੋਈ ਨਾ, ਤੂੰ ਖਿੱਚੀ ਨਾ। ਲਓ ਜੀ, ਆਪਾਂ ਲੱਗੇ ਕਹਿ ਜੀ ਬੱਲਬੀਆਂ ਲਾਉਣ ਥੋੜੀ ਮੋਟੀ।
ਮੰਮਾ, ਯਾਰ ਸਟੈਂਡ ਤੇ ਲਾ ਦੇ ਹੱਥ, ਹੱਥ ਹਿਲਦੇ ਆ।
ਹਾਂਜੀ, ਸਟੈਂਡ ਲਿਆ ਲਿਆ ਫਿਰ ਚੱਕ ਕੇ ਸਟੈਂਡ, ਜਾਂ ਸਟੈਂਡ ਲਿਆ ਚੱਕ ਕੇ। ਦੂਜੀ ਲੜੀ ਕਾਹਦੀ ਤੇਰੀ ਸਿੱਧੀ ਜੀ, ਉਹ ਤਾਂ ਟਾਇਰ ਤੇ ਨਾ ਲੱਗੀ। ਦੋਨਾਂ ਦੀਆਂ ਨਾ ਉਰੇ ਜਿਹੇ ਨੂੰ ਆ ਜਾਣਗੀਆਂ ਹਨਾ। ਹਾਏ ਦੋ ਟਾਕਾ
ਛੱਡ ਦੇ,
ਨਾਲ ਨਾਲ ਲਾਈ ਚਲੋ।
ਛੱਡ ਦੇ।
ਇੰਨੀਆਂ ਲੰਮੀ ਲੰਮੀ ਲਾਉਣੀ,
ਆਹੋ, ਥੋੜੀ ਥੋੜੀ ਸਮਝ ਹੋ ਜੂ। ਆ ਵੀ ਲਾ ਵਿੱਚ ਨਾਲ ਇੱਥੇ ਕਿਤੇ।
ਉਹ ਤਾਂ ਫਿਰ ਥੋੜੀਆਂ ਜਿਹੀਆਂ ਰਹਿ ਜਾਣਗੀਆਂ ਲੰਮੀਆਂ।
ਕੋਈ ਨਹੀਂ, ਇੱਧਰ ਇੱਧਰ ਲੱਗ ਜਾਣਗੀਆਂ ਪਰਲੇ ਪਾਸੇ, ਉੱਧਰ ਕੀ ਕਰਾਉਣਾ ਉਹਨਾਂ ਤੋਂ।
ਚੱਲ ਫੜੀ ਆ ਨਾ।
ਉਹ ਕੀ ਕਹਿੰਦਾ ਡੈਡੀ?
ਆ ਕੀ ਠੰਡਾ ਤੂੰ ਆ ਦੇਖੀ। ਇਹ ਤਾਂ ਫਿਰ ਬਾਹਲੀਆਂ ਸੋਹਣੀਆਂ ਆ ਰਹੀਆਂ।
ਮੂਰੇ ਮੂਰੇ ਲੱਗ ਜਾਣਗੀਆਂ ਕੱਲੀਆਂ।
ਪਿੱਛੇ ਵੀ
ਗੱਟੀ ਲਾਈ ਚੱਲ ਉੱਥੇ ਨਾਲ ਨਾਲ।
ਰੁਕ ਜਾ, ਹੁਣ ਦੇਖ ਤਾਂ ਲੈਣ ਨੂੰ ਪਹਿਲਾਂ ਮਾੜਾ ਜਿਹਾ। ਇੰਨੀਆਂ ਤਾਂ ਨਹੀਂ ਨੀਵੀਆਂ ਹੈਗੀਆਂ ਟੱਚ ਕਰਦੀਆਂ ਨੇ।
ਉਹ ਤਾਂ ਫਿਰ ਬਣੀਆਂ ਹੀ ਓਪਨ ਹੋਈਆਂ ਨੇ।
ਉਹ ਬਣੀਆਂ ਇੱਕ ਬੰਨੇ ਤਾਂ ਦਾ ਉਧਰ ਉਹ ਕੀਤੀਆਂ ਨੇ। ਹੂੰ। ਅਬੇ ਤੇ ਥੱਲੇ ਜਾ ਕੇ ਦੇਖ ਕੇ ਆ, ਇੱਕੋ ਜਿਹੀਆਂ ਨੇ।
ਮੈਂ ਜਾਣਾ ਥੱਲੇ, ਇਹਨੂੰ ਸਿੱਧੀ ਕਰਕੇ।
ਸਿਰ ਚ ਮਾਰ, ਇੱਕ ਮਾਰੀ। ਲੜੀ ਦਾ ਹੁਣ ਆਹ ਇੱਕੋ ਹੀ ਆ। ਬਸ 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 ਬਸ। ਬਸ। ਬੀਬੀ ਆ ਇੰਨੀਆਂ ਤਾਂ ਨੀ ਚੱਕਣੀਆਂ ਹਜੇ, ਇੱਧਰ ਚੱਕੂਗਾ। ਇਹ ਵੀ ਇਹਦੇ ਨਾਲ ਹੀ ਲਾਉਣੀ ਆ। ਹਾਏ, ਕੀ ਮਾਰਿਆ ਉੱਤੇ?
ਛੀ।
ਹੈ?
ਦੀਦੀ,
ਹੂੰ।
ਇੱਧਰ ਤਾਂ ਦੇਖ ਮਾੜਾ ਜਿਹਾ ਫੋਨ ਉੱਤੇ ਕਰਕੇ। ਇੱਧਰ ਆ,
ਅਰਪਣ ਉੱਤੋਂ ਨਾ ਕੋਈ ਮਾਰੀ।
ਇੱਧਰ ਆ।
ਅਮ ਆ ਖਿੱਚਣੀ ਆ। ਆ ਢਿੱਲੀ ਗੱਲ ਛੱਡਤੀ।
ਅਰਪਣ ਕੁੱਤ ਤਾਰੀਆਂ ਕੱਢੀ ਜਾਂਦੀ ਆ। ਇਹ ਕੁੱਤ ਤਾਰੀਆਂ ਕਾਹਤੋਂ ਕੱਟਦੀ ਆ? ਤਾਂ ਯਾਰ ਅਰਪਣ ਕੁੱਤ ਤਾਰੀਆਂ ਕੱਢੀ ਜਾਂਦੀ ਮੈਂ।
ਮੈਂ ਨਾ ਪੁੱਤ।
ਤਾਂ ਫੋਨ ਹਿੱਲੀ ਜਾਂਦਾ।
ਅਰਪਣ ਓਏ।
ਨਾ ਭੈਣੇ,
ਅਮਨ ਅਮਨਦੀਪ ਵਾਲੀ ਵੀਡੀਓ ਤਾਂ ਬਹੁਤ ਦੇਖਦਾ ਗਾ ਕੁਲਵਿੰਦਰ। ਕਹਿੰਦਾ ਮੈਂ ਦੇਖਿਆ ਤਾਂ ਉਹ ਕਹਿੰਦਾ ਵਿਚਾਰੇ ਦੇ ਪੈਸੇ ਬਣ ਜਾਣਗੇ।
ਭੈਣੇ ਮੰਜੇ ਤੇ ਬਹਿ ਜਾ।
ਇਹਦੇ ਨਾਲ ਲਿਆਈ ਉਹ ਗੱਬੇ ਤਾਂ ਲਿਆਈ ਪੈਸੇ ਹੋਰ।
ਹੈਂ? ਹਾਂ।
ਹਾਂਜੀ, ਲਓ ਜੀ, ਇੱਥੇ ਆ ਗਏ ਸੀਗੇ ਜੀ ਲਾਡੀ ਤੇ ਮਾਮੀ ਜੀ ਹੁਣੀ, ਕਿਉਂਕਿ ਇਹ ਆਏ ਸੀ ਜੀ ਮੰਮੀ ਨੂੰ ਦੀਵਾਲੀ ਦਾ ਸੰਧਾਰਾ ਲੈਣ। ਤੇ ਉਹ ਦੋਨੋਂ ਜਣੇ ਦੇਖੋ ਕੀ ਲੱਗੀ ਹੋਈਆਂ ਨੇ ਕਰਨ। ਤੇ ਹੁਣ ਕਹਿੰਦੇ ਇਹ ਚੱਲੇ ਅਸੀਂ, ਤੇ ਅਸੀਂ ਕਿਹਾ ਵੀ ਹੁਣ ਹੁਣ ਤਾਂ ਤੁਸੀਂ ਹੱਥ ਲਾ ਕੇ ਭੱਜਣ ਵਾਲਾ ਕੰਮ ਕਰਦੇ ਹੋ।
ਤੇਰੇ ਲਾਇਕ
ਆ ਦੇਖੀ ਕੀ ਕਰੀ ਜਾਂਦੀ ਆ। ਨਵੀਂ ਮੂੰਹ ਦਿਖਾਈ ਇੱਧਰ ਨੂੰ।
ਆ ਮਾਮਾ ਵੱਡਾ ਮਾਮਾ।
ਹਮ, ਜਮਾਂ ਹੀ ਬਸ ਜਲੂਸ ਹੀ ਕੱਢ ਲਿਆ ਨਵੇਂ ਤਾਂ ਤਾਂ ਯਾਰ ਆ ਕੀ ਕਰ ਲਿਆ। ਲਓ ਜੀ, ਇੱਧਰ ਸੰਗਤਾਂ ਨੂੰ ਆ ਗਈ ਦੀਵਾਲੀ ਹੈ।
ਚਾਚੂ ਦੇ ਗਿਆ ਬਣਾ ਕੇ।
ਅਰਪਨ
ਛੱਡ ਦੋ ਹੁਣ, ਛੱਡ ਦੋ ਨਾ।
ਉਹਨੂੰ ਵੀ ਦੇ ਲਾ ਕਤਾ ਕੀ ਆ। ਉਹ ਮੋਮਬੱਤੀ ਉਹ ਕਰਦੇ, ਫੂਕ ਮਾਰ ਦੇ ਪੁੱਤ। ਚੱਲ ਬਚ ਗਈ, ਬੰਦ ਹੋ ਗਈ। ਹੱਥ ਨਾਲ ਲਾਈ ਜਗਾ ਗਰਮ ਆ। ਲਓ ਵੀ ਆਪਣੀਆਂ ਬੱਲਬੀਆਂ ਵੀ ਐਨ ਬਿਲਕੁਲ ਚੱਲ ਪਈਆਂ। ਦੇਖੋ ਕਿੰਨੀ ਘੈਂਟ ਲੱਗਦੀਆਂ। ਦਿਖਾਣੀ ਮੈਂ ਪਿੱਛੇ ਨੂੰ ਹੋ ਕੇ। ਲਓ ਵੀ ਕਿੰਨਾ ਪਿਆਰਾ ਲੱਗਦਾ ਘਰ। ਇੱਧਰ ਜੋਤੀ ਉਹ ਲਾਉਣ ਲੱਗੀ ਆ ਹਜੇ।
ਆ ਜਾ, ਖੜ ਜਾ, ਖੜ ਜਾ। ਇਹ ਹਰੇ
ਲਓ ਜੀ, ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਰੇ ਆਈ ਨਹੀਂ ਪਰ ਕੱਲੂ ਆ, ਕੱਲੂ ਆ।
ਤੰਦਰੁਸਤੀ ਬਖਸ਼ੇ ਪਰਮਾਤਮਾ ਸਾਰਿਆਂ ਨੂੰ। ਤੇ ਦੀਵਾਲੀ ਦੀਵਾਲੀ ਸ- ਉਹ ਉੱਪਰ ਨੂੰ ਨਹੀਂ ਚੱਕੀਦਾ ਹੁੰਦਾ
ਹਰੇ ਆਈ ਨੀ ਗੀ, ਕੱਲੂ ਆ। ਏ ਆ ਰੱਖ ਲਿਆ।
ਨਾ ਪੁੱਤ, ਉੱਪਰ ਨੂੰ ਨਹੀਂ ਚੱਕੀਦਾ, ਥੱਲੇ ਥੱਲੇ ਰੱਖ ਕੇ। ਤੇ ਸਾਰੇ ਹੱਥ ਨਾ ਮਚਾ ਲਵੇ ਕੱਲ ਵੀ ਰਹੇ। ਤੇ ਦੀਵਾਲੀ ਸਾਰਿਆਂ ਦੀ ਵਧੀਆ ਖੁਸ਼ਹਾਲ ਨਿਕਲੇ, ਖੁਸ਼ੀਆਂ ਭਰੀ ਆਵੇ ਸਾਰਿਆਂ ਦੇ ਲਈ ਦੀਵਾਲੀ ਇਹ। ਨਾ ਨਾ, ਨੋ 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 ਨੋ, ਕੱਲ ਵੀ ਨਾ ਪੁੱਤ, ਐ ਨਾ ਕਰੋ। ਆ ਦੇਖ ਲਾ ਉਹਨੇ ਹੁਣ ਹੁਣ ਹੱਥ ਮਚਾ ਲੈਣਾ। ਕੱਲ ਵੀ ਨੇ ਸੋਨਾ ਤਾਂ ਨਹੀਂ ਹੁਣ ਦੇਖੀ। ਚੱਲ ਬੰਦ ਹੋ ਗਈ।
ਖਤਮ ਹੋ, ਖਤਮ ਨਹੀਂ ਹੋਈ, ਉਹ ਬੰਦ ਹੀ ਹੋ ਗਈ।
ਚੱਲ ਬਸ ਹੁਣ ਇਹਨਾਂ ਨੇ ਅੱਧੀ ਅੱਧੀ ਚੱਲਣਾ। ਚਲੋ ਕੱਲ ਵੀ ਆਪਨ।
ਨਹੀਂ ਚੱਲਦੀ ਆ ਤੇ ਹੋਰ ਚੱਲੀ ਆ ਰੇ।
ਚਲੋ ਜੀ, ਆਪਣਾ ਵਲੌਗ ਅੱਜ ਦਾ ਇੰਨਾ ਹੀ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ ਜੀ।
ਆ ਲੈ, ਆ ਲੈ, ਇੰਨੀ ਕੀ ਚੱਲੀ ਆ ਹਰੇ, ਇੰਨੀ ਕੁ ਪਈ ਆ।
ਚੰਗਾ, ਤੇ ਮਿਲਦੇ ਹਾਂ ਜੀ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਬਾਏ ਬਾਏ।